ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਪੰਚਾਇਤ ਖਮਾਣੋ ਵਿਖੇ ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਜੀ ਗੁਰਦੀਪ ਸਿੰਘ ਜੀ, ਸਾਡੇ ਸਾਬਕਾ ਪ੍ਰਧਾਨ ਅਮਰਜੀਤ ਸੋਹਲ ਅੰਕਲ ਜੀ, ਸਾਡੇ ਈਓ ਸਾਹਿਬ, ਸਾਡੇ ਕਾਕਾ ਐਮਸੀ ਸਾਹਿਬ, ਸਾਡੇ ਮੀਤ ਪ੍ਰਧਾਨ ਜੀ ਬੈਠੇ ਨੇ ਰਜੀਵ ਜੀ, ਹੋਰ ਸਾਰੇ ਸਾਥੀ ਅਸੀਂ ਇਹ, ਇਕੱਠੇ ਹੋਏ ਆ। ਬੜੇ ਲੰਮੇ ਸਮੇਂ ਤੋਂ ਇੱਕ ਸਾਡਾ ਮਸਲਾ ਜਿਹੜਾ ਠੇਕੇ ਵਾਲੀ ਗਲੀ ਦਾ ਮਸਲਾ ਅ, ਇੱਥੇ ਉਲਝਿਆ ਹੋਇਆ ਸੀਵਰੇਜ ਦਾ, ਬਹੁਤ ਵੱਡੀ ਦਿੱਕਤ ਆ ਖਮਾਣੋ ਦੇ ਵਿੱਚ। ਉਹਦੇ ਲਈ ਅ, ਸਰਕਾਰ ਕੰਮ ਕਰ ਰਹੀ ਹੈ। ਅਸੀਂ ਪੂਰੀ ਤਰ੍ਹਾਂ ਦੇ ਨਾਲ ਸੁਹਿਰਦ ਹਾਂ ਤੇ ਸੀਵਰੇਜ ਬਣਾ ਕੇ ਪਵਾ ਕੇ ਦੇਵਾਂਗੇ, ਇਸ ਗੱਲ ਦਾ ਵੀ ਅਸੀਂ ਵਾਅਦਾ ਕਰਦੇ ਹਾਂ ਅੱਜ। ਪਰ ਜਿਹੜਾ ਹੁਣ ਜਿਵੇਂ ਕਹਿ ਲਓ ਫਸਟ ਏਡ ਦੀ ਲੋੜ ਸੀਗੀ, ਉਹਦੇ ਲਈ ਅਸੀਂ ਟੈਂਕਰ ਜਿਹੜੇ ਨੇ ਉਹ ਭੇਜੇ ਨੇ। ਤਿੰਨ ਦੇ ਤਿੰਨ ਟੈਂਕਰ ਜਿਹੜੇ ਸਾਡੇ ਕੋਲ ਸੀਗੇ, ਅਸੀਂ ਠੇਕੇ ਵਾਲੀ ਗਲੀ ਦੇ ਵਿੱਚ ਅੱਜ ਭੇਜੇ ਨੇ। ਇੱਕ ਨਵਾਂ ਟੈਂਕਰ ਤੇ ਨਵਾਂ ਟਰੈਕਟਰ ਜਿਹੜਾ ਉਹਨੂੰ ਝੰਡੀ ਦੇ ਕੇ ਰਵਾਨਾ ਕੀਤਾ ਸਾਰਿਆਂ ਦੇ ਸਹਿਯੋਗ ਦੇ ਨਾਲ। ਅਸੀਂ ਅ, ਆਮ ਆਦਮੀ ਪਾਰਟੀ ਇਹ ਵਾਅਦਾ ਕਰਦੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕੰਮ ਕਰਦੇ ਹਾਂ। ਪਾਰਟੀ ਇਹ ਵਾਅਦਾ ਕਰਦੀ ਹੈ ਕਿ ਜੋ ਅਸੀਂ ਸੋਚ ਕੇ ਅ, ਲੋਕਾਂ ਦੀ ਸੋਚ ਦੇ ਉੱਤੇ ਅ, ਕੰਮ ਕਰਨਾ ਚਾਹੁੰਦੇ ਹਾਂ, ਜੋ ਅਸੀਂ ਸੋਚ ਕੇ ਰਾਜਨੀਤੀ ਚ ਆਏ ਹਾਂ, ਉਹ ਅਸੀਂ ਪੂਰਾ ਕਰਾਂਗੇ। ਇੱਥੇ ਸੀਵਰੇਜ ਦਾ ਜਿਹੜਾ ਕੰਮ ਹੈਗਾ, ਉਹਨੂੰ ਬੜੀ ਛੇਤੀ ਜਿਹੜਾ ਆਪਾਂ ਸਿਰੇ ਚੜਾਵਾਂਗੇ। ਥੋੜਾ ਜਿਹਾ ਅ, ਆਪਾਂ ਨੂੰ ਸਬਰ ਕਰਨ ਦੀ ਲੋੜ ਹੈਗੀ ਹੈ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਜਿਹੜਾ ਅ, ਕਹਿ ਦਈਏ ਕੰਮ ਖਿੰਡਿਆ ਪਿਆ ਸੀਗਾ। ਤੋ ਆਪਾਂ ਅੱਜ ਉਹਦੇ ਤਹਿਤ ਇੱਕ ਟੈਂਕਰ ਤੋਰਦਾ। ਹੁਣ ਅਸੀਂ ਅੱਜ ਨਾਲ ਦੀ ਨਾਲ ਅ, ਲਾ ਕੇ ਟੈਂਕਰ ਤੇ ਇਹਨੂੰ ਪਾਣੀ ਕਢਾਵਾਂਗੇ। ਸੀਵਰੇਜ ਦਾ ਫਾਈਲ ਜਿਹੜੀ ਆ ਮੇਰੇ ਖਿਆਲ ਚ ਇਹ ਪੁੱਟ ਹੋ ਚੁੱਕੀ ਹੈ, ਉਹ ਫਾਈਲ ਪੁੱਟ ਹੋ ਚੁੱਕੀ ਹੈ। ਉਹ ਬੜੀ ਛੇਤੀ ਆਪਾਂ ਨੂੰ ਕੋਈ ਐਸਡੀਐਮ ਸਾਹਿਬ ਨਾਲ ਮੀਟਿੰਗ ਹੈ, ਇਸ ਤੋਂ ਬਾਅਦ ਉਹਨੂੰ ਪੁੱਟ ਕਰਾਂਗੇ ਆਪਾਂ ਜੋ ਹੋਊਗਾ। ਤੇ ਸ਼ਹਿਰ ਨਿਵਾਸੀ ਜਿਹੜਾ ਆਪਾਂ ਥੋੜਾ ਜਿਹਾ ਪੇਸ਼ੈਂਸ ਰੱਖਣ, ਮੈਂ ਮੇਰਾ ਆਪਣਾ ਸ਼ਹਿਰ ਹੈ, ਮੇਰੇ ਆਪਣੇ ਲੋਕ ਨੇ, ਸੋ ਥੋੜਾ ਜਿਹਾ ਪੇਸ਼ੈਂਸ ਰੱਖਣ, ਆਪਾਂ ਸਾਰਾ ਕੰਮ ਜਿਹੜਾ ਉਹ ਕਰਕੇ ਦੇਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।